ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ, ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ ਵੇ, ਮੈਥੋਂ ਭੀੜ 'ਚ ਖੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਕਿ ਖੇਤਾਂ ਦੇ ਪੁੱਤਰ ਹਾਂ ਅਸੀਂ, ਹਾਂ ਨਾਨਕ ਦੇ ਚੇਲੇ। ਖੇਤਾਂ ਦੇ ਪੁੱਤਰ ਹਾਂ ਅਸੀਂ, ਹਾਂ ਨਾਨਕ ਦੇ ਚੇਲੇ। ਮੱਥਾ ਟੇਕੀਏ ਵਿਹਲੜਾਂ ਨੂੰ, ਅਸੀਂ ਇੰਨੇ ਕਿੱਥੇ ਵਿਹਲੇ। ਸੋ ਅਸੀਂ ਤਾਂ ਕਿਰਤ ਕਰਨ ਵਾਲੇ ਬੰਦੇ ਹਾਂ ਜੀ, ਸਾਨੂੰ ਤਾਂ ਕਿਰਤ ਦੇ ਵਿੱਚ ਹੀ ਨਾਨਕ ਦਿਸਦਾ। ਖੇਤੀਬਾੜੀ ਨਾਲ ਸੰਬੰਧਿਤ ਸਾਡਾ ਪਰਿਵਾਰ ਹੈ।
ਤੇ ਅੱਜ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਉਹ ਹੈ ਹੀ ਰੂਹਾਨੀਅਤ 'ਤੇ ਹੈ। ਤੇ ਮੈਂ GURVINDER BRAR ਜੀ ਨੂੰ ਮੈਂ ਕਹਾਂਗੀ, ਕਿਉਂਕਿ ਮੈਂ ਵੀ ਮਿਊਜ਼ਿਕ ਦੇ ਨਾਲ ਵਾਬਸਤਾ ਹਾਂ, ਤੇ ਮੈਂ ਚਾਹਾਂਗੀ ਕਿ ਉਹ ਆਪਣੇ ਬਾਰੇ ਦੇ ਵਿੱਚ ਆ ਕੇ ਕੁਝ ਥੋੜ੍ਹਾ ਜਿਹਾ ਸਾਡੇ ਨਾਲ ਆਪਣੇ ਬਾਰੇ ਦੱਸਣਗੇ। ਉਸ ਤੋਂ ਬਾਅਦ GURVINDER BRAR ਜੀ ਥੋੜ੍ਹਾ ਜਿਹਾ ਇੱਕ ਅੱਧੇ ਗੀਤ ਨਾਲ ਸਾਡੇ ਨਾਲ ਸਾਂਝ ਪਾਉਣ, ਤੇ ਉਸ ਤੋਂ ਬਾਅਦ ਸਾਡਾ ਜਿਹੜਾ ਹੈ ਕਵੀ ਦਰਬਾਰ, ਜਿਹੜਾ ਅਸੀਂ ਫਾਰਮਲੀ ਥੋੜ੍ਹਾ ਜਿਹਾ ਕਵੀ ਦਰਬਾਰ ਕਰਾਂਗੇ। ਥੋੜ੍ਹੇ ਜਿਹੇ ਸਾਡੇ ਕੋਲ ਲੋਕ ਨੇ, ਅਸੀਂ ਉਹਨਾਂ ਨਾਲ ਕਵੀ ਦਰਬਾਰ ਕਰਨਾ। ਤੇ ਪਹਿਲਾਂ GURVINDER BRAR ਜੀ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ। ਸਾਰੇ ਇੰਨਾ ਸੋਹਣਾ ਬੋਲ ਗਏ, ਮੈਂ ਇੱਦਾਂ ਬੋਲਣ ਵਾਲਾ ਤਾਂ ਹੈ ਨਹੀਂ, ਤੁਹਾਨੂੰ ਸਹੀ ਗੱਲ ਦੱਸਾਂ ਹੈ ਜੀ। ਅਤੇ ਮੈਂ ਬਹੁਤ ਧੰਨਵਾਦੀ ਹਾਂ ਜੀ ਡਾਕਟਰ ਦਲਬੀਰ ਸਿੰਘ ਜੀ ਕਥੂਰੀਆ ਸਾਹਿਬ ਦਾ, ਔਰ ਮੇਰੇ ਬਹੁਤ ਪਿਆਰੇ ਬਹੁਤ ਸਤਿਕਾਰਯੋਗ ਬਾਈ ਜਸਵਿੰਦਰ ਬਿੱਟਾ ਸਾਹਿਬ, ਜਿਨ੍ਹਾਂ ਦੇ ਸਦਕੇ, thank you sir, ਜਿਨ੍ਹਾਂ ਦੇ ਸਦਕੇ ਦਰਸ਼ਨ ਮਿਲੇ ਹੋਏ ਨੇ ਸਾਰਿਆਂ ਦੇ। ਕਿਉਂਕਿ ਮੈਂ ਪ੍ਰੋਫੈਸ਼ਨਲ ਸਿੰਗਰ ਦੇ ਤੌਰ 'ਤੇ ਕੰਮ ਕਰਦੇ ਹਾਂ, ਅਸੀਂ ਪ੍ਰੋਗਰਾਮ ਕਰਦੇ ਹਾਂ, ਅਖਾੜੇ ਲਾਉਂਦੇ ਹਾਂ Punjab 'ਚ ਇੱਧਰ ਸਾਰੇ। ਬੋਪਰਾਈ ਸਾਹਿਬ ਬੈਠੇ ਆ, ਇਹਨਾਂ ਦੀ ਪਿਆਰੇ ਵੀਰਾਂ ਦੇ ਸਹਿਯੋਗ ਦੇ ਨਾਲ। ਅਤੇ ਕਿਉਂਕਿ ਮੈਂ ਖੁਦ ਲਿਖਦਾ, ਇਸ ਕਰਕੇ ਮੈਨੂੰ ਕਦੇ ਕਦੇ ਮਤਲਬ ਜੋ, ਕਿਉਂਕਿ ਜੋ ਵੀ ਲਿਖਣ ਵਾਲਾ ਹੈ ਉਹ ਮੈਨੂੰ ਲੱਗਦਾ ਕਿ ਉਹ ਕਵਿਤਾ ਤੋਂ ਹੀ ਸ਼ੁਰੂ ਕਰਦਾ, ਚਾਹੇ ਉਹ ਗੀਤਕਾਰੀ ਹੋਵੇ ਜਾਂ ਉਹ ਕਿਸੇ ਵੀ ਵਿਧਾ ਦੇ ਵਿੱਚ ਲਿਖਦਾ ਹੋਵੇ। ਸੋ ਸ਼ੁਰੂਆਤ ਕਵਿਤਾ ਤੋਂ ਹੋਈ।
ਤਾਂ ਉਹ ਮੈਂ ਕੁਛ ਲਿਟਰੇਰੀ ਗਾਣੇ ਲਿਖ ਲੈਂਦਾ, ਮੈਂ ਰਿਕਾਰਡ ਵੀ ਕਰਵਾਏ, ਜਿਨ੍ਹਾਂ 'ਚੋਂ ਸ਼ਿਵ ਦੀ ਕਿਤਾਬ ਵਰਗੀ, ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ, ਕਵਿਤਾ ਵਰਗੇ ਸੱਜਣਾ ਵੇ ਜਾਂ ਹੋਰ ਕਾਫੀ ਗੀਤ ਨੇ। ਸੋ ਮੈਂ ਥੋੜ੍ਹਾ ਜਿਹਾ, ਕਿਉਂਕਿ ਮੈਂ ਸਭ ਤੋਂ ਪਹਿਲਾਂ ਤਾਂ ਡਾਕਟਰ ਸੁਮੈਰਾ ਜੀ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਤੁਸੀਂ ਜਿਹੜਾ ਬਹੁਤ ਵੱਡਾ ਨੇਕ ਕਾਰਜ ਕੀਤਾ ਹੈ। ਜਿੱਦਾਂ ਇਹਨਾਂ ਨੇ ਕਿਹਾ ਸੀ ਕਿ ਜਿਹੜੇ ਮਹਾਂਪੁਰਸ਼ ਹੁੰਦੇ ਉਹ ਪੁਲ ਹੁੰਦੇ ਨੇ, ਧਰਮਾਂ ਤੋਂ ਉੱਪਰ ਹੁੰਦੇ ਨੇ। ਮੇਰੇ ਖਿਆਲ ਮਸਕੀਨ ਸਾਹਿਬ ਦੇ ਸ਼ਬਦ ਹੈ ਕਿ ਕਿਸੇ ਨੂੰ ਕਿਸੇ ਨੇ ਪੁੱਛਿਆ ਕਿ ਤੇਰਾ ਜਿਹੜਾ ਬੰਦਾ ਕਹੇ ਵੀ ਮੇਰਾ ਫਲਾਨਾ ਧਰਮ ਹੈ, ਕਹਿੰਦੇ ਉਹ ਤਾਂ ਕੋਈ ਧਰਮ ਹੀ ਨਹੀਂ ਹੁੰਦਾ, ਉਹ ਧਾਰਮਿਕ ਨਹੀਂ ਹੋ ਸਕਦਾ, ਕਿਉਂਕਿ ਧਰਮਾਂ ਤੋਂ ਉੱਪਰ ਦੀਆਂ ਜਿਹੜੀਆਂ ਗੱਲਾਂ ਨੇ ਉਹ ਨਾਨਕ ਸਾਹਿਬ ਨੇ ਕੀਤੀਆਂ ਨੇ। ਸਪਿਰਚੁਅਲਿਜ਼ਮ ਦੇ ਵਿੱਚ ਵੀ ਸਾਡਾ ਵਿਸ਼ਵਾਸ ਹੈ, ਪਰ ਅਸੀਂ ਇਹਨਾਂ ਗੱਲਾਂ ਨੂੰ ਇਸ ਤਰੀਕੇ ਨਾਲ ਲੈਂਦੇ ਹਾਂ ਰੂਹਾਨੀਅਤ ਦੇ ਨਜ਼ਰੀਏ ਤੋਂ। ਸੋ ਤੁਸੀਂ ਜਿਹੜਾ ਕਾਰਜ ਕੀਤਾ ਜੀ, ਤੁਹਾਨੂੰ ਇਹਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਵੱਡਾ ਨੇਕ ਕਾਰਜ ਹੈ ਔਰ ਅਸੀਂ ਬਹੁਤ ਸੁਭਾਗੀ ਹਾਂ ਕਿ ਇੱਦਾਂ ਦੇ ਖੂਬਸੂਰਤ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਜਿਹੜਾ ਮੌਕਾ ਮਿਲਿਆ। ਅਤੇ ਮੈਂ ਜਿੱਦਾਂ ਹਰਜਿੰਦਰ ਕੌਰ ਜੀ ਹੋਰਾਂ ਨੇ ਬੜਾ ਭਾਵਕ, ਉਹਨਾਂ ਨੇ ਸਾਡਾ ਮਨ ਭਰ ਦਿੱਤਾ ਜਦੋਂ ਬੋਲੇ। ਸੋ ਸਾਰੇ ਵਿਦਵਾਨ ਬਹੁਤ ਖੂਬਸੂਰਤ ਬੋਲੇ ਨੇ ਜੀ। ਮੈਂ ਆਪਣੇ ਬਾਰੇ ਥੋੜ੍ਹਾ ਜਿਹਾ ਬਹੁਤ ਸੰਖੇਪ ਦੇ ਵਿੱਚ ਮੈਂ ਦੱਸ ਦੇਣਾ ਜੀ। ਮੈਂ ਲਿਖਦਾ ਸੀ ਪਹਿਲਾਂ, ਮੈਂ ਉਸ ਤੋਂ ਬਾਅਦ ਮੈਂ ਪੀ ਏ ਯੂ ਲੁਧਿਆਣਾ ਤੋਂ ਮੈਂ ਬੀ ਐਸ ਸੀ ਐਗਰੀਕਲਚਰ ਕੀਤੀ, ਸਾਇੰਸ ਦੀ ਪੜ੍ਹਾਈ, ਅਤੇ ਫਿਰ ਮੈਂ ਬੀ ਐਡ ਕੀਤੀ ਟੀਚਰ ਲੱਗਣ ਵਾਸਤੇ ਅਤੇ ਸਰਕਾਰੀ ਟੀਚਰ ਵੀ ਲੱਗ ਗਿਆ ਸੀ। ਪਰ ਉਸ ਤੋਂ ਪਿੱਛੋਂ ਜਦੋਂ ਇੱਧਰ ਰੁਝੇਵੇਂ ਵੱਧ ਗਏ ਮੇਰੇ ਗਾਇਕੀ ਦੇ ਵਿੱਚ, ਫਿਰ ਮੈਂ ਉਹ ਰਿਜ਼ਾਈਨ ਦੇ ਦਿੱਤਾ ਸੀ ਉਸ ਨੂੰ ਅਤੇ ਫਿਰ ਇਹ ਸਿਲਸਿਲਾ ਸ਼ੁਰੂ ਹੋ ਗਿਆ। ਅਤੇ ਨਾਲ ਦੀ ਨਾਲ ਹੁਣ ਥੋੜ੍ਹਾ ਬਹੁਤਾ ਆਪਣੇ ਮਨ ਦੀ ਗੱਲ ਕਰ ਲਈਦੀ ਹੈ, ਕੁਛ ਕੁ ਜਿਹੜੇ ਕਮਰਸ਼ੀਅਲ ਗਾਣੇ ਆ ਪ੍ਰੋਫੈਸ਼ਨਲ ਸਿੰਗਰ ਹੋਣ ਦੇ ਨਾਤੇ ਉਹ ਗਾ ਲਈਦੇ ਨੇ ਜੀ। ਅਤੇ ਇੱਕ ਗੀਤ ਮੈਂ ਤੁਹਾਡੀ ਨਜ਼ਰ ਕਰ ਦੇਣਾ। ਹਾਂਜੀ, ਮੈਂ ਬਾਬਾ ਨਾਨਕ ਸਾਹਿਬ 'ਤੇ ਵੀ ਮੈਂ ਇੱਕ ਤਾਂ ਅਸੀਂ ਉਹ ਗਾਣਾ ਸ਼ੁਰੂ ਕਰਦੇ ਹੁੰਦੇ ਹਾਂ ਕਿ ਐਵੇਂ ਮਨਾਂ ਤੋਂ ਡੋਲਿਆ ਨਾ ਕਰ, ਜਿੰਦ ਆਪਣੀ ਨੂੰ ਰੋਲਿਆ ਨਾ ਕਰ, ਮਨ ਮਾਰ ਕੇ ਮਿਹਨਤ ਕਰ ਬਸ ਖਾਲੀ ਝੋਲੀਆਂ ਆਪ ਭਰੂ, ਬਾਬਾ ਨਾਨਕ ਭਲੀ ਕਰੂ। ਅਸੀਂ ਸਟੇਜ 'ਤੇ ਵੀ ਮੈਂ ਬਹੁਤ ਵਾਰੀ ਬੋਲ ਦਿੰਦਾ ਹੁੰਦਾ, ਪੀ ਏ ਯੂ ਲੁਧਿਆਣੇ ਉਹ ਕਿਸਾਨ ਮੇਲੇ 'ਤੇ ਪ੍ਰੋਗਰਾਮ ਸੀ ਪਿੱਛੇ, ਕਿ ਖੇਤਾਂ ਦੇ ਪੁੱਤਰ ਹਾਂ ਅਸੀਂ ਹਾਂ ਨਾਨਕ ਦੇ ਚੇਲੇ, ਖੇਤਾਂ ਦੇ ਪੁੱਤਰ ਹਾਂ ਅਸੀਂ ਹਾਂ ਨਾਨਕ ਦੇ ਚੇਲੇ, ਮੱਥਾ ਟੇਕੀਏ ਵਿਹਲੜਾਂ ਨੂੰ ਅਸੀਂ ਇੰਨੇ ਕਿੱਥੇ ਵਿਹਲੇ। ਸੋ ਅਸੀਂ ਤਾਂ ਕਿਰਤ ਕਰਨ ਵਾਲੇ ਬੰਦੇ ਹਾਂ ਜੀ, ਸਾਨੂੰ ਤਾਂ ਕਿਰਤ ਦੇ ਵਿੱਚ ਹੀ ਨਾਨਕ ਦਿਸਦਾ, ਖੇਤੀਬਾੜੀ ਨਾਲ ਸੰਬੰਧਿਤ ਸਾਡਾ ਪਰਿਵਾਰ ਹੈ। ਮੈਂ ਕਾਫੀ ਇਸ 'ਤੇ ਗਾਇਆ ਹੈ, ਬਟ ਮੈਂ ਇੱਕੋ ਹੀ ਗੀਤ ਗਾ ਕੇ, ਕਿਉਂਕਿ ਸਮੇਂ ਦੀਆਂ ਸੀਮਾਵਾਂ ਨੇ, ਗੀਤ ਦਾ ਨਾਮ ਹੈ ਜੀ ਕਵਿਤਾ, ਗੀਤ ਦਾ ਨਾਮ ਕਵਿਤਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ, ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ ਵੇ, ਮੈਥੋਂ ਭੀੜ 'ਚ ਖੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਕਿਉਂ ਪੌੜੀਆਂ ਲੱਭਦਾ ਫਿਰਦਾ ਏ, ਮੈਂ ਖੰਭ ਬਣਾਂਗੀ ਤੇਰੇ ਲਈ। ਕਿਉਂ ਪੌੜੀਆਂ ਲੱਭਦਾ ਫਿਰਦਾ ਏ, ਮੈਂ ਖੰਭ ਬਣਾਂਗੀ ਤੇਰੇ ਲਈ। ਕਦੇ ਪੌੜੀਆਂ ਦੇ ਨਾਲ ਕਮਲਿਆ ਵੇ, ਵੇ ਅੰਬਰਾਂ ਤੇ ਚੜ੍ਹਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਹੋ ਚੱਲ ਦੂਰ ਕਿਤੇ ਉੱਡ ਚੱਲੀਏ, ਇਹਨਾਂ ਤੋਂ ਕਿਨਾਰਾ ਹੋ ਜਾਵੇ। ਹੋ ਚੱਲ ਦੂਰ ਕਿਤੇ ਵੇ ਉੱਡ ਚੱਲੀਏ, ਇਹਨਾਂ ਤੋਂ ਕਿਨਾਰਾ ਹੋ ਜਾਵੇ। ਐਵੇਂ ਤੇਜ਼ ਤਰਾਰ ਜੈ ਲੋਕਾਂ ਨਾਲ ਸਾਥੋਂ ਨਿਤ ਦਿਨ ਲੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਹੋਏ ਅਸੀਂ ਤਾਂ ਸਭ ਦੀਆਂ ਖੁਸ਼ੀਆਂ ਚੋਂ ਖੁਸ਼ੀਆਂ ਹੀ ਲੱਭਣ ਵਾਲੇ ਹਾਂ। ਅਸੀਂ ਤਾਂ ਸਭ ਦੀਆਂ ਖੁਸ਼ੀਆਂ ਚੋਂ ਖੁਸ਼ੀਆਂ ਹੀ ਲੱਭਣ ਵਾਲੇ ਹਾਂ। ਹਾਰਾਂ ਤੇ ਹੱਸਿਆ ਨਹੀਂ ਜਾਂਦਾ, ਜਿੱਤਾਂ ਤੇ ਸੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਔਰ ਇਹਦਾ ਲਾਸਟ ਹੈ ਜੀ ਕਿ ਹੋ ਰੱਬ ਜਿੰਨਾ ਯਕੀਨ ਹੈ ਗੁਰਵਿੰਦਰਾ, ਕਿ ਸਿਰਫ ਤੇ ਸਿਰਫ ਤੂੰ ਮੇਰਾ ਏ। ਹੋ ਰੱਬ ਜਿੰਨਾ ਯਕੀਨ ਹੈ ਗੁਰਵਿੰਦਰਾ, ਕਿ ਸਿਰਫ ਤੇ ਸਿਰਫ ਤੂੰ ਮੇਰਾ ਏ। ਕਿਸੇ ਹੋਰ ਦੇ ਮੁਖੜੇ ਵਰਗਾ ਤਾਂ ਵੇ ਤੈਥੋਂ ਗੀਤ ਵੀ ਘੜਿਆ ਨਹੀਂ ਜਾਂਦਾ। ਕਵਿਤਾ ਵਰਗਿਆ ਸੱਜਣਾ ਵੇ, ਵੇ ਤੈਨੂੰ ਸ਼ੋਰ 'ਚ ਪੜ੍ਹਿਆ ਨਹੀਂ ਜਾਂਦਾ। ਬਹੁਤ ਬਹੁਤ ਮਿਹਰਬਾਨੀ, thank you.
ਸ਼ੇਰ ਦੀ ਕਿਤਾਬ ਦੇ ਦੋ ਲਾਈਨਾਂ।
ਉਹ ਅੱਛਾ,
ਇੱਕ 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 ਗੀਤ ਗਾ ਕੇ।
ਹਾਂਜੀ ਹਾਂਜੀ ਬਿਲਕੁਲ, ਗਾਉਣਾ ਹੀ ਕੰਮ ਹੈ ਜੀ, ਇੱਥੋਂ ਹੀ ਰੋਜ਼ੀ ਰੋਟੀ।
ਉਦਣ ਸਟੇਜ ਤੇ ਜਿੱਦਾਂ।
ਹਾਂਜੀ ਹਾਂਜੀ।
ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੌਦਾਈ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੌਦਾਈ। ਉਹ ਲਾਉਣ ਦੇ ਗੁਲਾਬ ਵਰਗੀ ਤੇ ਮੈਂ ਗੀਰਿਆਂ 'ਚ ਉਗਰੀ ਚੜਾਈ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਹੋ ਸਾਡੇ ਚੇਤਿਆਂ 'ਚ ਕਈਆਂ ਤੇ ਦਾਤੀਆਂ ਦੇ ਗੀਤ, ਥੋੜੀ ਖੁਸ਼ੀ ਅਤੇ ਬਹੁਤੀਆਂ ਉਦਾਸੀਆਂ ਦੇ ਗੀਤ। ਹੋ ਸਾਡੇ ਚੇਤਿਆਂ 'ਚ ਕਈਆਂ ਤੇ ਦਾਤੀਆਂ ਦੇ ਗੀਤ, ਥੋੜੀ ਖੁਸ਼ੀ ਅਤੇ ਬਹੁਤੀਆਂ ਉਦਾਸੀਆਂ ਦੇ ਗੀਤ। ਉਹ ਬਾਲੀਵੁੱਡ ਦੇ ਸ਼ਬਾਬ ਵਰਗੀ ਤੇ ਮੈਂ ਔਲਖ ਦੇ ਨਾਟਕਾਂ ਦਾ ਭਾਈ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਉਹਨੂੰ ਜਾਪਦਾ ਕਿ ਕਵਿਤਾ ਰੋਮਾਂਸ ਹੀ ਏ ਹੁੰਦੀ, ਮੈਨੂੰ ਪਤਾ ਹੈ ਕਿ ਕਵਿਤਾ ਦੁਖਾਂਤ ਵੀ ਏ ਹੁੰਦੀ। ਉਹ ਵੱਧਦੇ ਵਿਆਜ ਵਰਗੀ ਤੇ ਮੈਂ ਜੰਮਦਾ ਹੀ ਮੁੱਢੋਂ ਕਰਜ਼ਾਈ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਔਰ ਇਹਦਾ ਲਾਸਟ ਹੈ ਜੀ, ਇਹਦਾ ਵੀਡੀਓ ਦੇ ਵਿੱਚ ਨਹੀਂ, ਵੀਡੀਓ ਛੋਟਾ ਹੁੰਦਾ ਥੋੜਾ, ਇਹ ਆਡੀਓ ਦੇ ਵਿੱਚ ਹੀ ਸਿਰਫ। ਗੁਰਵਿੰਦਰਾ ਪਾਤਰ ਦੀ ਸ਼ਾਇਰੀ ਜਿਹੀ ਹੋ ਜੇ, ਸਾਡੇ ਪਿੰਡ ਵਾਲੀ ਕਣਕ ਸੁਨਹਿਰੀ ਜਿਹੀ ਹੋ ਜੇ। ਗੁਰਵਿੰਦਰਾ ਪਾਤਰ ਦੀ ਸ਼ਾਇਰੀ ਜਿਹੀ ਹੋ ਜੇ, ਸਾਡੇ ਪਿੰਡ ਵਾਲੀ ਕਣਕ ਸੁਨਹਿਰੀ ਜਿਹੀ ਹੋ ਜੇ। ਥੋੜੀ ਲਾਲੇ ਦੇ ਹਿਸਾਬ ਵਰਗੀ, ਜਿਹੜੀ ਬਾਕੀ ਬਚੀ ਮੇਰੇ ਹਿੱਸੇ ਆਈ। ਉਹ ਸ਼ਿਵ ਦੀ ਕਿਤਾਬ ਵਰਗੀ ਤੇ ਮੈਂ ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ। ਉਹ ਲਾਉਣ ਦੇ ਗੁਲਾਬ ਵਰਗੀ ਤੇ ਮੈਂ ਗੀਰਿਆਂ ਚ ਉਗਰੀ ਚੜਾਈ। ਉਹ ਸ਼ਿਵ ਦੀ ਕਿਤਾਬ ਵਰਗੀ, ਪਾਸ਼ ਦੀਆਂ ਗੱਲਾਂ ਦਾ ਸ਼ੁਦਾਈ।